ਹਾਂਜੀ ਮਿੱਤਰੋ, ਆਪਾਂ ਚੱਲੇ ਆਂ ਬਈ ਅੱਜ ਅਨੰਦਪੁਰ ਸਾਹਿਬ ਮੱਥਾ ਟੇਕਣ ਤੇ ਆਪਾਂ ਬਈ ਉੱਥੇ ਤੁਹਾਨੂੰ ਸਾਰੇ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ। ਸ਼੍ਰੀ ਅਨੰਦਪੁਰ ਸਾਹਿਬ ਚੱਲੇ ਆਂ ਬਈ ਮੱਥਾ ਟੇਕਣ। ਚਲੋ ਮਿਲਦੇ ਆਂ ਬਾਈ ਫਿਰ ਸੁਬਾਹ। ਆਪਾਂ ਬਈ ਹੁਣ ਹੋ ਗਏ ਆ ਤਿਆਰ ਤੇ ਬਸ ਗੱਡੀ ਆਉਂਦੀ ਆ ਬਈ, 4 ਵਜੇ ਆਊਗੀ ਗੱਡੀ ਇੱਥੇ ਗਲੀ 'ਚ ਤੇ ਆਪਾਂ ਜਾਂਦੇ ਆ ਫਿਰ ਮੱਥਾ ਟੇਕਣ ਤੇ ਕਰਦੇ ਆ ਤੁਹਾਡੇ ਨਾਲ ਗੱਲਬਾਤ ਸਾਂਝੀ ਫਿਰ। ਆਪਾਂ ਹੋ ਗਏ ਬਈ ਰੈਡੀ ਤੇ ਗੱਡੀ ਆਉਣ ਵਾਲੀ ਆ ਬਸ ਤੇ ਜਾਂਦੇ ਆ ਬਈ ਸ਼੍ਰੀ ਅਨੰਦਪੁਰ ਸਾਹਿਬ ਤੇ ਤੁਹਾਨੂੰ ਕਰਾਉਂਦੇ ਆ ਬਈ ਦਰਸ਼ਨ ਉੱਥੇ ਗੁਰਦੁਆਰਿਆਂ ਦੇ ਸਾਰਿਆਂ ਦੇ, ਜਿੱਥੇ ਜਿੱਥੇ ਜਾਵਾਂਗੇ ਆਪਾਂ। ਨਾਲ ਲੱਭੀ ਚੱਲਿਆ ਬਈ ਮੇਰੇ ਤੇ ਆਹ ਬਾਈ ਖੜਾ ਬਈ ਸਾਡਾ। ਆ ਵੀ ਭਾਣਜੀ ਵੀ ਉੱਠ ਖੜੀ ਆ ਬਈ ਸੌਂ ਕੇ, ਇਹਨੂੰ ਟਾਈਮ ਨਾਲ ਹੀ ਜਾਗ ਆ ਜਾਂਦੀ ਆ।
ਝੱਗਾ ਪਾਉਣ ਲੱਗੇ।
ਹੁਣ ਬਈ ਇਹਦੇ ਝੱਗਾ ਪਾਉਣ ਲੱਗੇ, ਇਹਨੂੰ ਲੱਗਦੀ ਆ ਠੰਡ, ਪੱਖੇ ਮੂਹਰੇ ਬੈਠੀ ਆ ਇਹ। ਆਹੋ ਜੀ, ਵੇਖਿਆ ਵਾਲ ਉੱਡਦੇ ਸੰਜੇ ਦੱਤ ਵਾਂਗੂ। ਆਹ ਪਾਤਾ ਬਈ ਘੱਗਾ ਇਹਦੇ।
ਨਾਨੀ ਨੂੰ ਠੰਡ ਆ, ਨਾਨੀ ਠਾਲ।
ਝੱਗਾ ਪਾ ਲਾ, ਪਾ ਲਾ।
ਨਾਨੀ ਨੂੰ ਠਾ ਲਓ ਵਿੱਚ।
ਹੁਣ ਆਪਾਂ ਇਹਨੂੰ ਬਈ ਸ਼ਾਮ ਨੂੰ ਮਿਲਾਂਗੇ, ਆਪਾਂ ਚੱਲੇ ਹਾਂ ਹੁਣ ਬਾਬੇ ਦੇ ਮੱਥਾ ਟੇਕਣ। ਆਪਾਂ ਆਵਾਂਗੇ ਬਈ ਰਾਤ ਨੂੰ 12-1 ਵਜੇ। ਚੁੱਕੋ ਬਈ, ਝੱਗਾ ਪਾਤਾ, ਕਰਤੀ ਰੈਡੀ ਸ਼ੈਡੀ ਕੁੜੀ।
ਇਹਨੂੰ ਠੰਡ ਲੱਗਦੀ ਬਈ ਸਵੇਰ ਦੇ 4 ਵਜੇ।
ਚੱਲ ਬਾਏ ਖੁਸ਼ੀ, ਬਾਏ ਬਾਏ ਕਰ।
ਬਾਏ ਕਰਦੇ।
ਬਾਏ ਸਾਰਿਆਂ ਨੂੰ।
Bye guys.
ਜੀ ਮਿੱਤਰੋ, ਆਪਾਂ ਪਹੁੰਚ ਗਏ ਬਈ ਚਮਕੌਰ ਸਾਹਿਬ ਦੀ ਗੜ੍ਹੀ ਤੇ ਆਹ ਗੁਰਦੁਆਰਾ ਬਈ, ਇੱਥੇ ਮੱਥਾ ਟੇਕਦੇ ਆ ਬਈ, ਚਾਹ ਪਾਣੀ ਪੀਂਦੇ ਆ। ਸੁਬਾਹ ਦੇ ਤੁਰੇ ਆ 4:30 ਵਜੇ ਦੇ ਤੇ ਹੁਣ ਖੜੇ ਆ ਬਈ ਆਪਾਂ ਤੇ ਹੁਣ ਬਹਿ ਕੇ ਚਾਹ ਪਾਣੀ ਛਕਦੇ ਆ ਗੁਰਦੁਆਰੇ, ਨਾਲੇ ਮੱਥਾ ਟੇਕਦੇ ਆ ਬਈ ਗੁਰਦੁਆਰੇ। ਟੇਕਦੇ ਆ ਬਈ ਆਪਾਂ ਮੱਥਾ ਗੁਰਦੁਆਰੇ। ਚਮਕੌਰ ਸਾਹਿਬ ਦੀ ਗੜ੍ਹੀ ਆਏ ਆ ਬਈ ਆਪਾਂ ਤੇ ਚਾਹ ਪਾਣੀ ਛਕਦੇ ਆ ਬਈ। ਤੇ ਤੜਕੇ ਦੇ ਤੁਰੇ ਸੀ ਬਈ 4:30 ਵਜੇ ਦੇ, 9-10 ਵੱਜ ਗਏ ਆ। ਥੱਕ ਗਏ ਬਈ, ਗੱਡੀ 'ਚ ਭੀੜ ਬਹੁਤ ਸੀਗੀ, ਲੱਤਾਂ ਸੁਹਾਂਗਾਂ ਬੈਠਿਆਂ ਬੈਠਿਆਂ ਦੀਆਂ।
ਹਾਂਜੀ ਮਿੱਤਰੋ, ਆਪਾਂ ਪਹੁੰਚੇ ਆ ਬਈ ਸ਼੍ਰੀ ਚਮਕੌਰ ਸਾਹਿਬ ਜੀ ਦੀ ਗੜੀ ਤੇ ਆਹ ਗੁਰਦੁਆਰਾ ਚੈੱਕ ਕਰੋ ਬਈ, ਕਰੋ ਸਾਰੇ ਦਰਸ਼ਨ। ਗੁਰਦੁਆਰਾ ਬਹੁਤ ਸੋਹਣਾ ਬਈ। ਆਪਾਂ ਮੱਥਾ ਟੇਕ ਆਏ ਅੰਦਰ ਤੇ ਚਾਹ ਪਾਣੀ ਵੀ ਪੀ ਲਿਆ ਬਈ ਆਪਾਂ। ਮੈਂ ਕਿਹਾ ਤੁਹਾਨੂੰ ਬਾਹਰਲਾ ਵਿਊ ਦਿਖਾ ਦਈਏ। ਇੱਥੋਂ ਦਾ ਵਿਊ। ਹਾਂਜੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਆ ਬਈ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਵਿਖਾਉਂਦੇ ਆ ਬਈ ਤੁਹਾਨੂੰ ਗੁਰੂ ਘਰ। ਅੱਜ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਜੇ, ਸਾਰੇ ਗੁਰਦੁਆਰੇ ਵਿਖਾਉਣੇ ਤੁਹਾਨੂੰ ਜਿੱਥੇ ਜਿੱਥੇ ਗਏ ਆਪਾਂ। ਬਹੁਤ ਸੋਹਣੀਆਂ ਜਗ੍ਹਾ ਬਈ ਅੱਜ ਇੱਧਰਲੇ ਪਾਸੇ। ਇੱਥੇ ਵੇਖੋ ਬਈ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਚਲੋ ਟੇਕਦੇ ਆਂ ਬਈ ਮੱਥਾ ਆਪਾਂ ਵੀ ਗੁਰੂ ਘਰ, ਤੇ ਬਣੇ ਰਹੋ ਜੀ ਵੀਡੀਓ ਤੱਕ, ਸਾਰੇ ਗੁਰਦੁਆਰੇ ਵਿਖਾਵਾਂਗੇ ਤੁਹਾਨੂੰ ਅੱਜ। ਚਲੋ ਟੇਕਦੇ ਆਂ ਬਈ ਮੱਥਾ ਆਪਾਂ ਵੀ।
ਆ ਜਾ।
ਠੀਕ ਹੈ।
ਠੀਕ ਹੁੰਦਾ।
ਆ ਖੜ ਜਾ।
ਆ ਬੀਬੀ ਕੌਣ ਆਪਣੀ ਕੀ ਆ?
ਆ ਮੈਂ ਚੀਜ਼ ਲੈ ਕੇ ਆਉਣਾ।
ਆ ਗਏ ਬਈ ਆਪਾਂ ਤਾਂ ਮੱਥਾ ਟੇਕਣ ਤੇ ਟੇਕਦੇ ਆਂ ਬਈ ਮੱਥਾ। ਤੇ ਆ ਪਹਿਲਾਂ ਵਿਊ ਚੈੱਕ ਕਰੋ ਬਈ। ਸਾਹ ਨਾਲ ਟੀਸੀ ਤੇ ਆ ਬਈ ਖੜੇ ਆਪਾਂ ਤੇ ਆਸੇ ਪਾਸੇ ਜੰਗਲ ਹੀ ਜੰਗਲ ਆ ਬਈ। ਬਹੁਤ ਸੋਹਣਾ ਮਾਹੌਲ ਆ ਇੱਥੇ। ਸਾਰਾ ਵਲੌਗ ਵੇਖੋ ਜੀ ਆਪਣਾ ਅੱਜ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ ਆਪਾਂ ਅੱਜ। ਵੇਖੋ ਬਈ, ਬਹੁਤ ਉੱਚੇ ਖੜੇ ਆ ਬਈ ਆਪਾਂ। ਟੇਕਦੇ ਆਂ ਬਈ ਅੰਦਰ ਮੱਥਾ। ਲੱਭੀ ਚੱਲਦੇ ਆ, ਇਹ ਭੱਜਿਆ ਜਾਂਦਾ। ਵਿਊ ਚੈੱਕ ਕਰੋ ਬਈ ਇੱਥੇ। ਵੇਖੋ ਕਿੱਡਾ ਸੋਹਣਾ ਮਾਹੌਲ ਬਈ, ਠੰਡੀ ਠੰਡੀ ਹਵਾ ਚੱਲਦੀ ਆ। ਅੱਛਾ, ਸਾਰੇ ਪਾਸੇ ਜੰਗਲ ਹੀ ਜੰਗਲ ਆ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ।
ਮੋਰ ਵੀ ਰਹਿੰਦੇ ਬਈ ਇੱਥੇ ਆ, ਹੁਣੇ ਬੋਲੀ ਜਾਂਦੇ ਸੀ ਇੱਥੇ। ਦੇਖੋ ਬਈ ਸਾਰੇ, ਬਹੁਤ ਸੋਹਣਾ ਗੁਰਦੁਆਰਾ ਬਈ ਪਰਿਵਾਰ ਵਿਛੋੜਾ ਸਾਹਿਬ। ਹੁਣ ਆਏ ਆ ਬਈ ਆਪਾਂ ਕੀਰਤਪੁਰ ਸਾਹਿਬ, ਗੁਰਦੁਆਰਾ ਪਤਾਲਪੁਰੀ ਸਾਹਿਬ। ਤੇ ਚਲੋ ਬਈ ਮੱਥਾ ਟੇਕਦੇ ਆ, ਹੁਣ ਅਸੀਂ ਜਾਂਦੇ ਆ, ਕਰਦੇ ਆ ਤੁਹਾਡੇ ਨਾਲ ਗੱਲਬਾਤ ਸਾਂਝੀ। ਬਣੇ ਰਹੋ ਜੀ ਆਪਣੇ ਵਲੌਗ ਨਾਲ ਐਂਡ ਤੱਕ। ਆਪਾਂ ਹੁਣ ਪਹੁੰਚ ਗਏ ਆ ਬਈ ਕੀਰਤਪੁਰ ਸਾਹਿਬ, ਕਰਾਉਂਦੇ ਆ ਦਰਸ਼ਨ ਬਈ ਤੁਹਾਨੂੰ ਗੁਰਦੁਆਰੇ ਦੇ।
ਬੇਇੱਜ਼ਤੀ ਹੁੰਦੀ ਆ, ਨਿਹੰਗ ਬੋਲਣਗੇ।
ਇੱਥੇ ਫੁੱਲ ਪੈਂਦੇ ਆ ਬਈ, ਇੱਥੇ ਆਹ ਜਗ੍ਹਾ ਤੇ ਕੀਰਤਪੁਰ। ਕੀਰਤਪੁਰ ਸਾਹਿਬ ਬਈ। ਬਹੁਤ ਦੁਨੀਆ ਆਉਂਦੀ ਬਈ ਇੱਥੇ ਦੂਰ ਦੂਰ ਦੀ ਕੀਰਤਪੁਰ ਫੁੱਲ ਪਾਉਣ। ਇੱਥੋਂ ਪਹਾੜ ਬਹੁਤ ਨੇੜੇ ਆ ਬਈ। ਉਹ ਚੈੱਕ ਕਰੋ, ਸਾਹਮਣੇ ਪਹਾੜ ਦਿਸੀ ਜਾਂਦੇ ਆ। ਉਹ ਪਹਾੜ ਹੀ ਆ ਸਾਹਮਣੇ ਬਈ।
ਭਰ ਭਰ ਕੇ ਗਲਾਸ ਪੀਓ, ਭਰ ਭਰ ਕੇ ਗਲਾਸ ਪੀਓ, ਭਰ ਭਰ ਕੇ ਆਜੋ। ਸੋਡਾ ਪੀਓ, ਸੋਡਾ ਆਜੋ।
ਜੀ ਮਿੱਤਰੋ, ਆਪਾਂ ਪਹੁੰਚ ਗਏ ਬਈ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਗਏ ਬਈ। ਦੇਖੋ ਗੁਰਦੁਆਰਾ, ਕਰਾਉਂਦੇ ਦਰਸ਼ਨ ਬਈ ਤੁਹਾਨੂੰ ਸਾਰੇ ਗੁਰਦੁਆਰੇ ਦੇ। ਆਹ ਪਾਰਕਿੰਗ 'ਚ ਗੱਡੀਆਂ ਖੜੀਆਂ ਬਈ।
ਆਹ ਦੇਖੋ ਬਈ, ਗੁਰਦੁਆਰਾ ਅਨੰਦਪੁਰ ਸਾਹਿਬ, ਸ੍ਰੀ ਗੁਰੂ ਅਨੰਦਪੁਰ ਸਾਹਿਬ ਜੀ ਗੁਰਦੁਆਰਾ। ਉਹ ਨੈਣਾ ਦੇਵੀ ਵੀ ਨੇੜੇ ਆ ਬਈ ਇੱਥੋਂ। ਹਾਂ, ਉਹ ਟੀਸੀ ਤੇ ਆ ਬਈ ਜਮਾਂ ਨੈਣਾ ਦੇਵੀ ਮਾਤਾ ਮੰਦਿਰ। ਦੇਖੋ ਬਈ, ਪਹਾੜ ਦੇਖੋ, ਜਮਾਂ ਨੇੜੇ ਆ ਇੱਥੋਂ ਗੁਰਦੁਆਰੇ ਤੋਂ। ਕਿੰਨੇ ਉੱਚੇ ਉੱਚੇ ਪਹਾੜ ਵੇਖੋ। ਆਹ ਦੇਖੋ ਗੁਰਦੁਆਰਾ ਬਈ। ਉਹ ਪਹਾੜ ਆ ਸਾਹਮਣੇ। ਨੈਣਾ ਦੇਵੀ ਮਾਤਾ ਦਾ ਮੰਦਿਰ ਵੀ ਨੇੜੇ ਹੀ ਰਹਿ ਜਾਂਦਾ, ਉਹ ਦਿਸੀ ਜਾਂਦਾ ਸਾਹਮਣੇ।
ਆਪਣੀ ਫੋਟੋ, ਅਰੇ ਤੇਰੀ ਸੱਚ ਫੋਟੋ ਖਿਚਾਉਣੀ।
ਦੇਖੋ ਬਈ ਗੁਰਦੁਆਰਾ ਸ੍ਰੀ ਗੁਰੂ ਅਨੰਦਪੁਰ ਸਾਹਿਬ ਜੀ। ਮਿੱਤਰੋ, ਹੁਣ ਆਪਾਂ ਪਹੁੰਚੇ ਹਾਂ ਬਈ ਗੁਰਦੁਆਰਾ ਰਾੜਾ ਸਾਹਿਬ ਜੀ। ਟੇਕਦੇ ਹਾਂ ਬਈ ਅੰਦਰ ਮੱਥਾ ਤੇ ਫਿਰ ਤੁਹਾਨੂੰ ਕਰਾਉਂਦੇ ਆ ਦਰਸ਼ਨ ਬਈ ਗੁਰਦੁਆਰੇ ਦੇ। ਇਹ ਆ ਬਈ ਗੁਰਦੁਆਰਾ ਰਾੜਾ ਸਾਹਿਬ ਜੀ। ਵੇਖੋ ਬਈ ਗੁਰਦੁਆਰਾ, ਬਹੁਤ ਹੀ ਸੋਹਣਾ ਗੁਰਦੁਆਰਾ ਬਈ।
ਵੇਖੋ ਬਈ ਜੀ, ਬਹੁਤ ਹੀ ਸੋਹਣਾ ਵਿਊ ਆ ਬਈ ਗੁਰਦੁਆਰੇ ਦਾ, ਰਾੜਾ ਸਾਹਿਬ ਗੁਰਦੁਆਰਾ। ਚਲੋ ਹੁਣ ਬਈ ਆਪਾਂ ਚੱਲਦੇ ਆਂ ਪਿੰਡ ਨੂੰ ਤੇ ਕਰਦੇ ਆਂ ਸਮਾਪਤੀ ਬਈ। ਸਾਨੂੰ ਜਾਂਦਿਆਂ ਨੂੰ ਹਨੇਰਾ ਹੋ ਜਾਣਾ ਗਾ, 10-11 ਵੱਜ ਜਾਣੇ ਆ। ਤੇ ਆਪਾਂ ਕਰ ਦਈਏ ਮੈਂ ਕਿਹਾ ਹੁਣੇ ਸਮਾਪਤੀ। ਆਪਾਂ ਸਾਰੇ ਗੁਰਦੁਆਰਿਆਂ 'ਚ ਜਾ ਆਏ ਸੀ ਬਈ। ਤੇ ਵਲੌਗ ਸਾਰੇ ਭਰਾ ਵੇਖੋ ਜੀ, ਬਹੁਤ ਸੋਹਣਾ ਗਾ ਆਪਣਾ ਵਲੌਗ। ਤੇ ਸਾਰੇ ਗੁਰਦੁਆਰਿਆਂ ਦੇ ਆਪਾਂ ਦਰਸ਼ਨ ਕਰਾਏ ਆ। ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਜੀ ਮੇਰੇ ਭਰਾ ਜੀ। Thank you ਸਾਰਿਆਂ ਦਾ, ਧੰਨਵਾਦ।
ਤੇ ਪੌੜੀਆਂ।